ਪ੍ਰਧਾਨ, ਦੰਗਾ ਪੀੜਤ ਵੈਲਫੇਅਰ ਸੁਸਾਇਟੀ ਪੰਜਾਬ।
ਅੱਛਾ ਸਰ, ਅੱਜ ਇੱਕ ਫੈਸਲਾ ਆਇਆ ਵਾ ਜੀ, ਸੱਜਣ ਕੁਮਾਰ ਨੂੰ ਜਿਹੜਾ ਬਰੀ ਕੀਤਾ ਗਿਆ, ਕਿਸ ਤਰ੍ਹਾਂ ਫੈਸਲੇ ਨੂੰ ਦੇਖਦੇ ਹੋ?
ਅੱਜ ਬੜਾ ਮੰਦਭਾਗਾ ਫੈਸਲਾ ਆਇਆ ਹੈ। ਅੱਜ ਕਲੰਕ ਹੈ ਭਾਰਤ ਸਰਕਾਰ ਦੇ ਉੱਤੇ ਤੇ ਸੀਬੀਆਈ ਦੇ ਉੱਪਰ ਕਲੰਕ ਹੈ, ਕਲੰਕ। ਅੱਜ ਅੱਜ- ਅੱਜ ਕਾਲਾ ਧੱਬਾ ਹੈ ਭਾਰਤ ਸਰਕਾਰ ਵਾਸਤੇ। ਇਕਤਾਲੀ ਸਾਲ ਬਾਅਦ ਅੱਜ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਕਤਲੇਆਮ ਸੱਜਣ ਕੁਮਾਰ, ਜਗਦੀਸ਼ ਟੈਟਲਰ, ਕਮਲਨਾਥ, ਗਾਂਧੀ ਪਰਿਵਾਰ ਨੇ ਕਤਲੇਆਮ ਕਰਵਾਇਆ ਸੀ, ਦਸ ਹਜ਼ਾਰ ਸਿੱਖਾਂ ਦਾ ਕਤਲੇਆਮ ਕਰਵਾਇਆ ਸੀ। ਇੱਕ ਵੱਡਾ ਮਗਰਮੱਛ ਜਿਹੜਾ ਉਹ ਕਾਬੂ ਕੀਤਾ ਸੀ ਸੀਬੀਆਈ ਨੇ, ਜਿਹਨੇ ਹਜ਼ਾਰਾਂ ਨਿਰਦੋਸ਼ ਸਿੱਖਾਂ ਨੂੰ ਦਿੱਲੀ ਵਿੱਚ ਗਲਾਂ ਵਿੱਚ ਟਾਇਰ ਪਾ ਕੇ ਸਾੜੇ ਗਏ ਸਨ। ਅੱਜ ਮੈਂ ਸਮਝਦਾ ਸੀਬੀਆਈ ਦੀ ਨਲਾਇਕੀ ਕਰਕੇ ਇਹਨਾਂ ਪੈਰਵੀ ਨਹੀਂ ਕੀਤੀ ਕੋਰਟ ਦੇ ਵਿੱਚ, ਅੱਜ ਉਹ ਸੱਜਣ ਕੁਮਾਰ ਨੂੰ ਜਿਹੜਾ ਬਰੀ ਕਰ ਦਿੱਤਾ ਗਿਆ। ਸਾਨੂੰ ਨਾ ਕੋਰਟ ਤੋਂ ਇਨਸਾਫ ਮਿਲ ਰਿਹਾ, ਨਾ ਜਿਹੜੀ ਬੀਜੇਪੀ ਦੀ ਸਰਕਾਰ ਹੈ। ਪ੍ਰਧਾਨ ਮੰਤਰੀ ਜੀ ਨੇ ਕਿਹਾ ਸੀ, ਜੇ ਸਾਡੀ ਸਰਕਾਰ ਬਣ ਗਈ, ਜਿੰਨੇ ਵੀ ਚੁਰਾਸੀ ਦੇ ਦੋਸ਼ੀ ਨੇ, ਜਿਨ੍ਹਾਂ ਨੇ ਕਤਲੇਆਮ ਕਰਵਾਇਆ, ਭਾਵੇਂ ਜਿੱਡਾ ਵੱਡਾ ਮਰਜ਼ੀ ਮਗਰਮੱਛ ਹੋਵੇ, ਅਸੀਂ ਸਾਰਿਆਂ ਨੂੰ ਫੜ ਕੇ ਅੰਦਰ ਦੇਵਾਂਗੇ ਤੇ ਫਾਸਟ ਟਰੈਕ ਕੋਰਟਾਂ ਬਣਾਵਾਂਗੇ। ਮੋਦੀ ਸਾਹਿਬ, ਦੱਸੋ ਤੁਹਾਡੀ ਸੀਬੀਆਈ ਕਿੱਥੇ ਗਈ, ਚਲੀ ਗਈ ਹੈ? ਅੱਜ ਬਰੀ ਕਿਵੇਂ ਹੋ ਗਿਆ ਸੱਜਣ ਕੁਮਾਰ, ਜਿਹਨੇ ਜਿਉਂਦੇ ਸਿੱਖਾਂ ਦੇ ਗਲਾਂ ਟਾਇਰ ਪਵਾ ਕੇ ਸਾੜੇ, ਆਪਣੇ ਸਾਹਮਣੇ ਖਲੋ ਕੇ ਸਿੱਖਾਂ ਨੂੰ ਮਰਵਾਇਆ, ਦਿੱਲੀ 'ਚ ਮਰਵਾਇਆ, ਹਜ਼ਾਰਾਂ ਕਰੋੜ ਦੀ ਪ੍ਰਾਪਰਟੀ ਸੜ ਕੇ ਸੁਆਹ ਕਰਤੀ, ਅੱਜ ਉਹ ਬਰੀ ਕਰ ਦਿੱਤਾ ਗਿਆ। ਇਸ ਤੋਂ ਮੰਦਭਾਗੀ ਗੱਲ, ਨਿੰਦਣਯੋਗ ਗੱਲ ਜਿਹੜੀ ਹੈ ਨਾ, ਉਹ ਨਹੀਂ ਹੋ ਸਕਦੀ ਸ- ਭ- ਭਾਰਤ ਸਰਕਾਰ ਵਾਸਤੇ। ਅਸੀਂ ਜਿਹੜੇ ਪੱਚੀ ਹਜ਼ਾਰ ਪਰਿਵਾਰ ਪੰਜਾਬ ਵਿੱਚ ਰਹਿੰਦੇ ਨੇ, ਅਸੀਂ ਜਲਦੀ ਮੀਟਿੰਗ ਬੁਲਾ ਕੇ ਇੱਕ ਦੋ ਦਿਨਾਂ ਵਿੱਚ ਜਿਹੜੇ ਕਾਂਗਰਸੀ ਦਰਿੰਦੇ ਨੇ, ਜਿਨ੍ਹਾਂ ਨੂੰ ਅਜੇ ਤੱਕ ਗ੍ਰਿਫਤਾਰ ਨਹੀਂ ਕੀਤਾ ਗਿਆ, ਜਿਨ੍ਹਾਂ ਨੂੰ ਸਜ਼ਾਵਾਂ ਨਹੀਂ ਹੋਈਆਂ, ਸਾਨੂੰ ਜੇ ਲੋੜ ਪਈ ਅਸੀਂ ਮੋਦੀ ਸਾਹਿਬ ਦੇ ਕੋਠੀ ਤੋਂ ਬਾਹਰ ਅਸੀਂ ਜੰਤਰ ਮੰਤਰ ਦੇ ਉੱਤੇ ਜਾ ਕੇ ਧਰਨਾ ਦਿਆਂਗੇ ਉੱਥੇ ਕਿ ਜਿਹੜੇ ਦੋਸ਼ੀ ਨੇ, ਕਾਂਗਰਸੀ ਜਿਹੜੇ ਦਰਿੰਦੇ ਨੇ, ਇਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ ਤੇ ਇਹਨਾਂ ਦੇ ਉੱਤੇ ਤਿੰਨ ਸੌ ਦੋ ਦੇ ਮੁਕੱਦਮੇ ਚਲਾਏ ਜਾਣ ਤਾਂ ਸਾਨੂੰ ਇਨਸਾਫ ਦਿੱਤਾ ਜਾਏ। ਇਹ ਤਿੰਨ ਦਹਾਕੇ ਹੋ ਗਏ ਨੇ, ਇਕਤਾਲੀ ਸਾਲ ਹੋ ਗਏ ਨੇ, ਸਾਨੂੰ ਇਨਸਾਫ ਨਹੀਂ ਮਿਲਿਆ ਤੇ ਕਈ ਪੀੜ੍ਹੀਆਂ ਸਾਡੀਆਂ ਖਤਮ ਹੋ ਚੁੱਕੀਆਂ ਨੇ, ਜਿਹੜੀਆਂ ਇਨਸਾਫ ਦੇ ਵਿੱਚ ਉਡੀਕ ਦੇ ਵਿੱਚ ਖਤਮ ਹੋ ਗਈਆਂ ਤੇ ਸਾਨੂੰ ਇਨਸਾਫ ਨਹੀਂ ਮਿਲਿਆ।
ਕੋਰਟ ਦਾ ਜਿਹੜਾ ਫੈਸਲਾ ਆਇਆ, ਇਹ ਕੋਰਟ ਦੇ ਫੈਸਲੇ ਨੇ ਇੱਕ ਵਾਰੀ ਸਾਨੂੰ ਇਹ ਮਹਿਸੂਸ ਕਰਵਾ ਦਿੱਤਾ ਕਿ ਇਕਤਾਲੀ ਸਾਲ ਬਾਅਦ ਇਸ ਤਰ੍ਹਾਂ ਹੀ ਸਾਡੇ ਕਤਲੇਆਮ ਹੋ ਰਹੇ ਸਨ, ਸਾਡੇ ਘਰਾਂ ਨੂੰ ਅੱਗਾਂ ਲੱਗ ਰਹੀਆਂ ਸਨ, ਸਾਨੂੰ ਮਾਰਿਆ ਜਾ ਰਿਹਾ ਸੀ। ਇਹ ਉਹੀ ਇੱਕ ਕਾਲਾ ਦਿਨ ਅੱਜ ਮੁੜ ਕੇ ਸਾਨੂੰ ਕੋਰਟ ਨੇ ਜਿਹੜਾ ਹੈਗਾ ਸਾਨੂੰ ਸਾਡੇ ਸਾਹਮਣੇ ਅੱਖਾਂ ਦੇ ਲਿਆ ਦਿਖਾਇਆ। ਪਰ ਬੜੀ ਹੀ ਅਫਸੋਸ ਦੇ ਨਾਲ ਕਹਿਣਾ ਪੈਂਦਾ ਕਿ ਦਸ ਹਜ਼ਾਰ ਪਰਿਵਾਰਾਂ ਦਾ ਕਤਲੇਆਮ ਹੋਇਆ ਹੋਵੇ, ਤਿੰਨ ਦਿਨ ਤਿੰਨ ਰਾਤਾਂ ਅੱਗਾਂ ਲੱਗੀਆਂ ਹੋਵਣ, ਜਾਇਦਾਦਾਂ ਸੜੀਆਂ ਹੋਵਣ, ਧੀਆਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ ਗਈਆਂ ਹੋਵਣ, ਸਾਡੇ ਛੋਟੇ ਛੋਟੇ ਬੱਚਿਆਂ ਨੂੰ ਤੰਦੂਰਾਂ ਦੇ ਵਿੱਚ ਭੁੰਨ ਦਿੱਤਾ ਗਿਆ ਹੋਵੇ, ਸਾਡੇ ਦੋ ਦੋ ਦਿਨ ਦਿਆਂ ਬੱਚਿਆਂ ਨੂੰ ਤੇਲ ਦੀਆਂ ਕੜਾਹੀਆਂ ਵਿੱਚ ਤਲ ਦਿੱਤਾ ਗਿਆ ਹੋਵੇ, ਤੇ ਅੱਜ ਸਾਨੂੰ ਇਨਸਾਫ ਤੇ ਕੀ ਦਿਵਾਣਾ ਹੈਗਾ ਕੋਰਟਾਂ ਨੇ ਜਾਂ ਸਰਕਾਰਾਂ ਨੇ? ਔਰ ਸਾਡੇ ਕਾਤਲਾਂ ਨੂੰ, ਜਿਹੜਾ ਸਭ ਤੋਂ ਵੱਡਾ ਮਜਰ ਮਗਰਮੱਛ ਸੀਗਾ, ਉਹਨੂੰ ਅੱਜ ਬਰੀ ਕਰ ਦੇਣਾ, ਇਹਦਾ ਮਤਲਬ ਆ ਸਾਡੇ ਜ਼ਖਮਾਂ ਨੂੰ ਕੁਰੇਦ ਕੇ ਉਹਦੇ ਉੱਪਰ ਖਾਲੀ ਨਮਕ ਹੀ ਨਹੀਂ, ਮਿਰਚਾਂ ਵੀ ਨਾਲ ਹੀ ਭੁੱਕ ਦਿੱਤੀਆਂ ਗਈਆਂ। ਸਾਡੇ ਹਿਰਦੇ ਜਿਹੜੇ ਅੱਜ ਵਲੂੰਧਰੇ ਗਏ ਨੇ।
ਪਰ ਅਸੀਂ ਕਿਸੇ ਸੂਰਤ ਵਿੱਚ ਵੀ ਚੁੱਪ ਨਹੀਂ ਬੈਠਾਂਗੇ। ਸਾਡਾ ਦਿਲ ਰੋ ਰਿਹਾ, ਸਾਡੇ ਗਲੇ ਭਰੇ ਹੋਏ ਨੇ, ਪਰ ਅਸੀਂ ਚੁੱਪ ਨਹੀਂ ਬੈਠਾਂਗੇ, ਕਿਉਂਕਿ ਇਕਤਾਲੀ ਸਾਲ ਹੋ ਗਏ ਸਾਨੂੰ ਆਪਣਿਆਂ ਨੂੰ ਯਾਦ ਕਰ ਕਰਕੇ ਰੋਂਦਿਆਂ। ਸਾਨੂੰ ਆਪਣਾ ਉਹ ਸਾਰਾ ਕੁਝ ਯਾਦ ਆਂਦਾ, ਸਭ ਕੁਝ ਹੁੰਦਾ, ਪਰ ਅੱਜ ਅਸੀਂ ਇੱਕ ਚੀਜ਼ ਦਾ ਇਹ ਸੋਚਾਂਗੇ ਕਿ ਜਦੋਂ ਤੱਕ ਅਸੀਂ ਜਿੰਦੇ ਹੈਗੇ ਹਾਂ, ਸਾਡੀ ਜਾਨ ਵਿੱਚ ਸਾਹ ਹੈਗਾ, ਸਾਡੇ ਸਰੀਰਾਂ ਵਿੱਚ ਸਾਹ ਹੈਗਾ, ਅਸੀਂ ਉਦੋਂ ਤੱਕ ਚੁੱਪ ਨਹੀਂ ਬੈਠਾਂਗੇ। ਇਹਨਾਂ ਕਾਤਲ ਕਾਂਗਰਸੀਆਂ ਦਰਿੰਦਿਆਂ ਨੂੰ ਅੰਦਰ ਕਰਵਾਵਾਂਗੇ। ਮੈਂ ਮੋਦੀ ਸਾਹਿਬ ਨੂੰ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ। ਮੋਦੀ ਸਾਹਿਬ, ਤੁਸੀਂ ਵੱਡੀਆਂ ਵੱਡੀਆਂ ਗੱਲਾਂ ਕੀਤੀਆਂ ਸਨ ਆਉਣ ਤੋਂ ਪਹਿਲੇ ਕਿ ਜਿਤਨੇ ਵੀ ਇਹ ਕਾਤਲ ਹੈਗੇ ਨੇ ਨਾ, ਸਾਰਿਆਂ ਨੂੰ ਮੈਂ ਸਜ਼ਾਵਾਂ ਦਵਾਵਾਂਗਾ। ਜਦੋਂ ਇਲੈਕਸ਼ਨਾਂ ਆਉਂਦੀਆਂ, ਤੁਹਾਨੂੰ ਚੁਰਾਸੀ ਯਾਦ ਆਂਦੀ, ਤੁਹਾਨੂੰ ਉਹ ਇੱਕ ਅੱਧਾ ਕੋਈ ਬੰਦਾ ਤੁਸੀਂ ਅੰਦਰ ਕਰ ਦਿੰਦੇ ਹੋ, ਪਰ ਇਹਦੇ ਨਾਲ ਸਾਡੇ ਜਿਹੜੇ ਢਿੱਡ ਨਹੀਂ ਭਰਦੇ। ਅਸੀਂ ਤੁਹਾਡੇ ਤੋਂ ਪੈਸਾ ਨਹੀਂ ਮੰਗ ਰਹੇ, ਕੋਈ ਮਕਾਨ ਨਹੀਂ ਮੰਗ ਰਹੇ, ਕੁਛ ਹੋਰ ਨਹੀਂ ਮੰਗ ਰਹੇ। ਅਸੀਂ ਸਿਰਫ ਤੇ ਸਿਰਫ ਆਪਣੇ ਕਾਤਲਾਂ ਨੂੰ ਸਜ਼ਾਵਾਂ ਦੇਣ ਦੀ ਗੱਲ ਕਰ ਰਹੇ ਹਾਂ, ਪਰ ਤੁਸੀਂ ਉਸ ਚੀਜ਼ ਤੋਂ ਵੀ ਪਿੱਛੇ ਹਟ ਰਹੇ ਹੋ। ਤੁਸੀਂ ਸਭ ਤੋਂ ਪਹਿਲੇ ਸਾਡੀ ਜਿਹੜੀ ਕਾਤਲ ਹੈਗੀ ਆ ਸੋਨੀਆ ਗਾਂਧੀ, ਰਾਜੀਵ ਗਾਂਧੀ ਨੇ ਇਹ ਸਾਰੇ ਆਰਡਰ ਕੀਤੇ ਸਨ, ਹੁਕਮ ਕੀਤੇ ਸਨ। ਅੱਜ ਸੋਨੀਆ ਗਾਂਧੀ ਦੀ ਵੀ ਇੱਕ ਵਿਜੀਲੈਂਸ ਤੋਂ ਇਨਕੁਆਇਰੀ ਹੋਣੀ ਚਾਹੀਦੀ ਆ, ਸੀਬੀਆਈ ਤੋਂ ਜਾਂਚ ਹੋਣੀ ਚਾਹੀਦੀ ਆ ਕਿ ਉਸ ਟਾਈਮ ਦੀ ਮੀਟਿੰਗ ਦੇ ਵਿੱਚ ਰਾਜੀਵ ਗਾਂਧੀ ਨੇ ਕੀ ਕੁਝ ਕਿਹਾ ਔਰ ਕਿਹੜੇ ਕਿਹੜੇ ਲੀਡਰਾਂ ਨੂੰ ਅੱਗੇ ਕੱਢਿਆ ਕਿ ਜਿਹਦੇ ਇਲਾਕੇ ਦੇ ਵਿੱਚ ਸਭ ਤੋਂ ਜ਼ਿਆਦਾ ਕਤਲੇਆਮ ਹੋਣਗੇ ਤੇ ਉਹਨੂੰ ਸਭ ਤੋਂ ਜ਼ਿਆਦਾ ਵੱਡੀਆਂ ਅਹੁਦੇਦਾਰੀਆਂ ਦਿੱਤੀਆਂ ਜਾਣਗੀਆਂ।
ਹਾਂਜੀ ਹਾਂਜੀ ਭਾਈ, ਸਤਿ ਸ਼੍ਰੀ ਅਕਾਲ। ਦੇਖੋ ਯਾਰ, ਪ੍ਰੈਸ ਕਾਨਫਰੰਸ ਕਰਦਾ ਪਿਆ ਸੀ ਤੇ ਜਿਹੜਾ ਬੰਦਾ ਭੇਜ ਦਿਓ, ਉਹ ਸੱਜਣ ਕੁਮਾਰ ਬਰੀ ਕਰਦਾ ਨਾ, ਬੜੀ ਵੱਡੀ ਖਬਰ ਹੈਗੀ ਹੈ।
ਤੇ ਸੋਨੀਆ ਗਾਂਧੀ, ਰਾਜੀਵ ਗਾਂਧੀ ਨੇ ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ, ਵਜ਼ੀਰੀਆਂ ਮਾਣੀਆਂ ਉਹਨਾਂ ਨੇ। ਪਰ ਅੱਜ ਸੋਨੀਆ ਗਾਂਧੀ ਦੀ ਜਿਹੜੀ ਜਾਂਚ ਹੋਣੀ ਚਾਹੀਦੀ ਆ ਤਾਂ ਕਿ ਉਹਨੂੰ ਵੀ ਪਤਾ ਲੱਗੇ ਕਿ ਜਿਹੜੇ ਨਿੱਕੇ ਨਿੱਕੇ ਬੱਚੇ ਸਾਡੇ ਰੁੱਲ ਕੇ, ਅੱਜ ਵੀ ਮੇਰੀਆਂ ਇੱਥੇ ਘੱਟੋ ਘੱਟ ਸੱਤ ਸੌ ਪਰਿਵਾਰ ਇਹੋ ਜਿਹੀਆਂ ਵਿਧਵਾਵਾਂ ਭੈਣਾਂ ਬੈਠੀਆਂ ਨੇ, ਜਿਨ੍ਹਾਂ ਭੈਣਾਂ ਦੇ ਸਿਰ ਤੋਂ ਉਹਨਾਂ ਦੇ ਸਾਈਂ ਚਲੇ ਗਏ।
ਉਹ ਖਬਰ ਤੁਸੀਂ ਬਣਾਉਣੀ ਹੈ, ਬੰਦਾ ਭੇਜੋ, ਵਧੀਆ ਖਬਰ ਬਣਾ ਲਓ, ਸਾਰਾ ਮੁੱਦਾ ਹੈ। ਇਹਨੂੰ ਕਰ ਦੇਣਾ।
ਉਹ ਆਪਣੇ ਬੱਚਿਆਂ ਨੂੰ ਪੜ੍ਹਾ ਨਹੀਂ ਪਾਈਆਂ, ਉਹ ਆਪਣੇ ਬੱਚਿਆਂ ਨੂੰ ਨੌਕਰੀਆਂ ਨਹੀਂ ਦਵਾ ਪਾਈਆਂ, ਉਹ ਆਪਣੇ ਬੱਚਿਆਂ ਦੇ ਕੋਈ ਕਾਰੋਬਾਰ ਨਹੀਂ ਸੈੱਟ ਕਰ ਬੈਠੀਆਂ। ਅੱਜ ਦਿਨ ਤੱਕ ਵੀ ਉਹਨਾਂ ਦਰਿੰਦਿਆਂ ਨੂੰ ਰੋ ਰਹੀਆਂ, ਆਪਣੇ ਬੰਦਿਆਂ ਨੂੰ ਯਾਦ ਕਰ ਰਹੀਆਂ, ਆਪਣੇ ਪਰਿਵਾਰਾਂ ਨੂੰ ਯਾਦ ਕਰ ਰਹੀਆਂ ਤੇ ਉਹਨਾਂ ਕਾਤਲਾਂ ਨੂੰ ਰੋ ਰਹੀਆਂ। ਪਰ ਸਾਨੂੰ ਕਿਤੋਂ ਵੀ, ਨਾ ਅਦਾਲਤਾਂ ਤੋਂ, ਨਾ ਸਰਕਾਰਾਂ ਤੋਂ, ਨਾ ਕਿਤੋਂ ਸਾਨੂੰ ਕੋਈ ਇਨਸਾਫ ਨਹੀਂ ਮਿਲਿਆ। ਪਰ ਇਹ ਲੜਾਈ ਅਸੀਂ ਕਦੀ ਬੰਦ ਨਹੀਂ ਕਰਾਂਗੇ। ਛੇਤੀ ਹੀ ਅਸੀਂ ਪੂਰੇ ਪੰਜਾਬ ਦੀ ਮੀਟਿੰਗ ਬੁਲਾ ਕੇ ਇੱਕ ਵੱਡਾ ਫੈਸਲਾ ਕੋਈ ਲਵਾਂਗੇ। ਚਾਹੇ ਸਾਨੂੰ ਕਿਤੇ ਵੀ ਜਾਣਾ ਪਵੇ, ਅਸੀਂ ਜਾਵਾਂਗੇ ਤੇ ਇਹਨਾਂ ਕਾਤਲਾਂ ਨੂੰ ਸਜ਼ਾਵਾਂ ਦਵਾ ਕੇ ਪਿੱਛੇ ਹਟਾਂਗੇ।